ਸਤਿ ਸ੍ਰੀ ਅਕਾਲ ਦਰਸ਼ਕੋ, ਮੈਂ ਹਾਂ ਤੁਹਾਡਾ ਐਂਕਰ ਤੇ ਅੱਜ ਅਸੀਂ ਗੱਲ ਕਰਾਂਗੇ ਉਸ ਮਾਮਲੇ ਦੀ ਜਿਸ ਨੇ ਪੂਰੇ ਪੰਜਾਬ ਨੂੰ ਝਕਝੋਰ ਕੇ ਰੱਖ ਦਿੱਤਾ ਹੈ। ਪੰਜਾਬ ਦੇ ਮਸ਼ਹੂਰ ਸਿੰਗਰ ਰਾਜਵੀਰ ਜਵੰਦਾ ਦੀ ਸੜਕ ਹਾਦਸੇ ਵਿੱਚ ਹੋਈ ਮੌਤ ਹੁਣ ਇੱਕ ਨਵਾਂ ਮੋੜ ਲੈ ਰਹੀ ਹੈ। ਕੇਸ ਸਿੱਧਾ ਪੰਜਾਬ ਐਂਡ ਹਰਿਆਣਾ ਹਾਈਕੋਰਟ ਤੱਕ ਪਹੁੰਚ ਗਿਆ ਹੈ। ਆਖਿਰ ਕੀ ਹਨ ਪੂਰੇ ਮਾਮਲੇ ਦੇ ਅੰਦਰਲੇ ਪਹਿਲੂ? ਕੀ ਇਸ ਵਿੱਚ ਲਾਪਰਵਾਹ ਡਰਾਈਵਿੰਗ ਦਾ ਮਾਮਲਾ ਹੈ ਜਾਂ ਕੁਝ ਹੋਰ? ਆਓ ਕਰੀਏ ਵਿਸਥਾਰ।
rajvir jawanda ਦੀ ਸੜਕ
ਸੜਕ ਹਾਦਸੇ ਵਿੱਚ ਮੌਤ ਦਾ ਮਾਮਲਾ ਹਾਈਕੋਰਟ ਪਹੁੰਚਿਆ। ਗਾਇਕ ਰਾਜਵੀਰ ਜਵੰਦਾ ਦੀ ਸੜਕ ਹਾਦਸੇ ਵਿੱਚ ਮੌਤ ਦਾ ਮਾਮਲਾ ਹਾਈਕੋਰਟ ਪਹੁੰਚਿਆ ਹੈ। ਵਕੀਲ ਨਵਕਿਰਨ ਸਿੰਘ ਨੇ ਹਿਮਾਚਲ ਪ੍ਰਦੇਸ਼ ਹਾਈ ਕੋਰਟ ਵਿੱਚ ਇਵੇਂ ਪਹੁੰਚਿਆ।
ਹਾਈ ਕੋਰਟ ਪਟੀਸ਼ਨ ਦਾਇਰ।
ਪਰਿਵਾਰ ਵੱਲੋਂ ਦਾਅਵਾ, ਇਹ ਸਿਰਫ ਐਕਸੀਡੈਂਟ ਨਹੀਂ, ਸਾਜ਼ਿਸ਼ ਹੋ ਸਕਦੀ ਹੈ। ਐਫ ਆਈ ਆਰ ਵਿੱਚ ਕਈ ਮਹੱਤਵਪੂਰਨ ਐਂਗਲਸ ਨੂੰ ਨਜ਼ਰਅੰਦਾਜ਼ ਕੀਤੇ ਜਾਣ ਦੇ ਇਲਜ਼ਾਮ। ਪਰਿਵਾਰ ਅਤੇ ਫੈਨਸ ਨੇ ਨਿਆਂ ਦੀ ਮੰਗ ਕੀਤੀ ਅਤੇ ਹਾਈਕੋਰਟ ਦਾ ਰੁਖ ਕੀਤਾ। ਹਾਈਕੋਰਟ ਨੇ ਪੁਲਿਸ ਤੋਂ ਡਿਟੇਲਸ ਦਸੰਬਰ ਨੂੰ ਬੱਦੀ ਨੇੜੇ ਹੋਏ ਸੜਕ ਹਾਦਸੇ ਵਿੱਚ ਗੰਭੀਰ ਜ਼ਖਮੀ ਹੋ ਗਿਆ ਸੀ।
ਦਸ ਸਤਾਈ
ਉਹ ਪਿਛਲੇ ਗਿਆਰਾਂ ਦਿਨਾਂ ਤੋਂ ਮੋਹਾਲੀ ਦੇ ਫੋਰਟਿਸ ਹਸਪਤਾਲ ਵਿੱਚ ਜ਼ਿੰਦਗੀ ਤੇ ਮੌਤ ਦੀ ਲੜਾਈ ਲੜ ਰਿਹਾ ਸੀ। ਰਾਜਵੀਰ ਨੇ ਬੁੱਧਵਾਰ ਸਵੇਰੇ ਦਸ ਪਚਵੰਜਾ ਵਜੇ ਨੂੰ ਬੱਦੀ ਨੇੜੇ ਹੋਏ ਸੜਕ ਹਾਦਸੇ ਵਿੱਚ ਗੰਭੀਰ ਜ਼ਖਮੀ ਹੋ ਗਿਆ ਸੀ।
ਜਵੰਦਾ ਸਤਾਈ ਸਤੰਬਰ ਆਖਰੀ ਸਾਹ।
ਉਹ ਪਿਛਲੇ ਗਿਆਰਾਂ ਦਿਨਾਂ ਤੋਂ ਮੋਹਾਲੀ ਦੇ ਫੋਰਟਿਸ ਹਸਪਤਾਲ ਵਿੱਚ ਜ਼ਿੰਦਗੀ ਤੇ ਮੌਤ ਦੀ ਲੜਾਈ ਲੜ ਰਿਹਾ ਸੀ। ਰਾਜਵੀਰ ਨੇ ਬੁੱਧਵਾਰ ਸਵੇਰੇ ਦਸ ਪਚਵੰਜਾ ਵਜੇ ਚ ਨਿਰਣੇ ਲਵੇਗਾ ਕਿ ਜਾਂਚ ਰਾਜ ਦੀ ਪੁਲਿਸ ਕਰੇਗੀ ਜਾਂ ਕੇਸ ਸਿੱਟ ਨੂੰ ਦਿੱਤਾ ਜਾਵੇਗਾ।
ਹਾਈ ਕੋਰਟ ਅਗਲੀ ਸੁਣਵਾਈ।
ਪਰਿਵਾਰ ਦੀ ਮੰਗ ਹੈ, ਜੇ ਨਿਆਂ ਨਾ ਮਿਲਿਆ ਤਾਂ ਵੱਡਾ ਜਥੇਬੰਦੀ ਰੂਪ ਧਾਰਿਆ ਜਾਵੇਗਾ। ਦਰਸ਼ਕੋ, ਹੁਣ ਨਜ਼ਰਾਂ ਟਿਕੀਆਂ ਹਨ ਹਾਈਕੋਰਟ ਦੇ ਫੈਸਲੇ ਤੇ। ਕੀ ਰਾਜਵੀਰ ਜਵੰਦਾ ਨੂੰ ਨਿਆਂ ਮਿਲੇਗਾ ਜਾਂ ਇਹ ਕੇਸ ਵੀ ਹੋਰ ਕੇਸਾਂ ਵਾਂਗ ਫਾਈਲਾਂ ਵਿੱਚ ਦਬ ਜਾਵੇਗਾ? ਅਸੀਂ ਇਸ ਮਾਮਲੇ ਤੇ ਨਿਗਾਹ ਬਣਾਈ ਰੱਖਾਂਗੇ।